ਬਾਬਾ ਜੀ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਬਿੱਕਰ ਸਿੰਘ ਜੀ।
ਬਿੱਕਰ ਸਿੰਘ ਜੀ, ਤੁਸੀਂ ਵੈਸ
ਇੱਧਰ ਹੋ ਜਾ, ਹੋ ਜਾ ਪਿੱਛੇ।
ਆਪਾਂ ਇੱਥੇ ਆਏ ਸੀ ਅੱਜ, ਜਿਹੜਾ ਮਹਿਲਾ ਚੌਂਕ ਤੋਂ ਜਿਹੜਾ ਰੋਡ ਹੈ ਖੜਿਆਲ ਵਾਲਾ, ਇਹ ਦੇਖਣ ਆਇਆ ਸੀ ਮੈਂ ਵੀ ਕਿੰਨਾ ਕੁ ਬਣ ਚੁੱਕਿਆ, ਤੇ ਮੈਂ ਸੋਚਿਆ ਵੀ ਕਿਤੇ ਹਲੇ ਰੋਡ ਬੰਦ ਹੈ।
ਹਾਂਜੀ ਹਾਂ।
ਮੈਂ ਵੀ ਪਿੰਡ ਕਾਫੀ ਦਿਨਾਂ ਬਾਅਦ ਆਇਆ ਤੇ ਮੈਨੂੰ ਉੱਥੇ ਕਈ ਬਜ਼ੁਰਗ ਜੇ ਹਲੇ ਕਹਿੰਦੇ ਵੀ ਰੋਡ ਤਾਂ ਬੰਦ ਹੈ, ਇੰਨਾ ਚੱਲਦਾ ਚੁਲਦਾ ਤਾਂ ਹੈ ਨਹੀਂ। ਜਿਹੜਾ ਮੈਂ ਹਾਲਾਤ ਇਹਦੇ ਪਹਿਲਾਂ ਦੇਖੇ ਨੇ, ਉਹ ਤਾਂ ਬਹੁਤੇ ਬੁਰੇ ਹਾਲਾਤ ਸੀਗੇ ਇਹਦੇ, ਕੋਈ ਆਉਂਦਾ ਜਾਂਦਾ ਹੈ ਨਹੀਂ ਸੀਗਾ, ਰੋਡ ਸੀ ਇੱਕਦਮ ਖਤਮ। ਹੁਣ ਇਹ ਰੋਡ ਹੈ ਜਿਹੜਾ ਮਤਲਬ ਵਧੀਆ ਬਣ ਚੁੱਕਿਆ। ਜੇ ਇੱਧਰ ਮੈਂ ਦਿਖਾਣਾ ਗੁਰਦੁਆਰਾ ਸਾਹਿਬ ਹੈ, ਨਾਲ ਇੱਧਰ ਭੱਠੇ ਤੱਕ ਇਹ ਬਣ ਚੁੱਕਿਆ। ਤੁਸੀਂ ਹੁਣ ਇਹ ਜਿਹੜਾ ਰੋਡ ਬਣਿਆ ਇਹਦੇ ਬਾਰੇ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਲੱਗਦਾ ਤੁਹਾਨੂੰ?
ਇਹਦੇ ਬਾਰੇ ਬਾਈ ਪਤਾ ਕੀ ਗੱਲ ਹੈਗੀ, ਇਹ ਇਹ ਰੋਡ ਬਾਹਲਾ ਜ਼ਿਆਦਾ ਖਰਾਬ ਸੀਗਾ। ਪਹਿਲਾਂ ਵੀ ਮੈਂ ਦੱਸ ਚੁੱਕਿਆ ਗਾ ਵੀ ਉਰੋਂ ਦੀ ਛੇ ਸੱਤ ਪਿੰਡ ਲੰਘਦੇ ਨੇਗੇ।
ਜੀ।
ਟੁੱਟੀ ਸੜਕ ਹੋਣ ਕਰਕੇ ਉਰੇ ਕੋਈ ਕੋਈ ਲੰਘਦਾ ਸੀ, ਉਸ ਦੀ ਵਿਚਾਰੇ ਦੀ ਲੁੱਟ ਖੋਹ ਹੁੰਦੀ ਸੀਗੀ।
ਜੀ।
ਇੱਥੇ ਬਹੁਤ ਲੁੱਟਾਂ ਖੋਹਾਂ ਹੋਈਆਂ ਨੇਗੀਆਂ ਕਿ ਸੜਕ ਸੁੰਨੀ ਹੋਣ ਲੱਗੀ ਸੀਗੀ, ਕੋਈ ਲੰਘਦਾ ਨਹੀਂ ਸੀ।
ਹਾਂਜੀ ਹਾਂਜੀ ਹਾਂਜੀ
ਹੁਣ ਬਾਈ ਇਹ ਪਿੰਡ ਦੀਆਂ ਦੋ ਤਿੰਨ ਪਿੰਡਾਂ ਦੀਆਂ ਪੰਚਾਇਤਾਂ ਨੇ ਰਲ ਮਿਲ ਕੇ ਤੇ ਇਸ ਆਪਣੇ ਐਮ ਐਲ ਏ ਸਾਹਿਬ ਨੇ, ਚੀਮਾ ਸਾਹਿਬ, ਉਹਨਾਂ ਨੂੰ ਵੀ ਉਰੇ ਆਉਂਦੇ ਨੇ, ਉਹਨਾਂ ਨੂੰ ਬੇਨਤੀਆਂ ਬੁਨਤੀਆਂ ਕਰਕੇ ਇਹ ਪਹਿਲਾਂ ਹੈਗੀ ਸੀਗੀ ਅੱਠ ਫੁੱਟੀ, ਤੇ ਇੱਕ ਉਹਨਾਂ ਨੂੰ ਬੇਨਤੀ ਕਰਕੇ ਕਿ ਸੋਲਾਂ ਫੁੱਟੀ ਕਰਵਾਤੀ, ਤੇ ਇੱਕ ਉਹਨਾਂ ਨੂੰ ਕਿਹਾ ਵੀ ਇਹ ਜਿੰਨੀ ਛੇਤੀ ਹੋ ਸਕੇ ਉਨੀ ਬਣੇ।
ਜੀ। ਜੀ। ਅੱਛਾ,
ਹੁਣ ਇਹ ਤਕਰੀਬਨ ਅਠਾਰਾਂ ਫੁੱਟੀ, ਤੇ ਹੁਣ ਜਾਣੀ ਦੀ ਮਤਲਬ ਕਿ ਇਹ ਭੱਠੇ ਤੱਕ ਬਣ ਗਈ।
ਇਹ ਸੋਲਾਂ ਫੁੱਟੀ ਹੈ ਕਿ ਅਠਾਰਾਂ ਫੁੱਟੀ ਹੈ? ਅਠਾਰਾਂ, ਠੀਕ ਹੈ, ਠੀਕ ਹੈ ਜੀ।
ਬਾ ਇੱਕ ਦੋ ਦਿਨਾਂ 'ਚ ਪੂਰੀ ਕਰ ਦੇਣਗੇ। ਤੇ ਇੱਥੋਂ ਦੀ ਬਾਈ ਦੋ ਤਿੰਨ ਪਿੰਡ ਆਹ ਜਿਵੇਂ ਰਟੋਲਾ ਹੋਈਆਂ, ਚੱਠੇ ਹੋਏ ਜਾਂ ਸੰਗਤੀ ਵਾਲੇ ਤੋਂ ਲਹਿਰੇ ਗਾਗੇ ਤੱਕ ਦੀ ਇੱਥੋਂ ਦੀ ਲੋਕ ਲੰਘਦੇ ਸੀਗੇ।
ਜੀ।
ਸੜਕ ਟੁੱਟੀ ਹੋਣ ਕਰਕੇ ਇਹ ਬੰਦ ਹੋ ਗਈ ਸੀਗੀ, ਤੇ ਹੁਣ ਇਹ ਸੜਕ ਬਣ ਚੁੱਕੀ ਹੈਗੀ, ਥੋੜ੍ਹੀ ਜਿਹੀ ਰਹਿ ਗਈ ਤੇ ਕੋਈ ਖਤਰਾ ਨਹੀਂ।
ਜੀ। ਹੁਣ ਕੋਈ ਖਤਰਾ ਨਹੀਂ ਕੋਈ?
ਦਿਨ ਰਾਤ ਉਰੋਂ ਦੀ ਰੌਣਕਾਂ ਲੱਗੀਆਂ ਰਹਿੰਦੀਆਂ, ਗੱਡੀਆਂ ਮੋਟਰਸਾਈਕਲ ਆਮ ਚੱਲਦੇ ਨੇ। ਹੁਣ ਇਹ ਇੱਥੇ ਸਭ ਤੋਂ ਵੱਡੀ ਪ੍ਰੋਬਲਮ ਹੈ ਲੁੱਟ ਖੋਹਾਂ ਬੰਦਾ ਹੋ ਬੰਦ ਹੋ ਗਈਆਂ।
ਠੀਕ ਹੈ ਜੀ।
ਠੀਕ ਆ,
ਸੋ ਇਹ ਸਨ ਸਰਦਾਰ ਬਿੱਕਰ ਸਿੰਘ ਜੀ, ਜਿਨ੍ਹਾਂ ਨੇ ਰੋਡ ਦੀ ਵਧੀਆ ਇੱਕ ਸਾਨੂੰ ਤਾਰੀਫ ਕੀਤੀ ਹੈ ਰੋਡ ਤੇ ਚੱਲਣ ਵਾਲਿਆਂ ਦੀ, ਵੀ ਪਹਿਲਾਂ ਬਹੁਤਾ ਡਰ ਸੀਗਾ, ਹੁਣ ਰੋਡ ਤੇ ਕੋਈ ਡਰ ਨਹੀਂ ਰਿਹਾ। ਰੋਡ ਕਈਆਂ ਦੇ ਮਨ 'ਚ ਭੁਲੇਖਾ ਹੁੰਦਾ ਵੀ ਰੋਡ ਬੰਦ ਹੈ, ਰੋਡ ਬੰਦ ਨਹੀਂ ਹੈ, ਰੋਡ ਚੱਲਦਾ ਲੈ ਕੇ ਮੇਨ ਹਾਈਵੇ ਤੋਂ ਮਹਿਲਾ ਤੋਂ ਇਹ ਇੱਧਰ ਖੜਿਆਲ ਦੇ ਰਸਤੇ ਭੱਠੇ ਤੱਕ ਇਹ ਰੋਡ ਹੈ ਜਿਹੜਾ ਮੈਂ ਤੁਹਾਨੂੰ ਦਿਖਾ ਰਿਹਾ, ਇਹ ਬਣ ਚੁੱਕਿਆ। ਸੋ ਹੁਣ ਕਿਸੇ ਨੂੰ ਡਰਨ ਦੀ ਲੋੜ ਨਹੀਂ, ਰੋਡ ਕਲੀਅਰ ਚਾਲੂ ਹੈ। ਕਹਿਣ ਦਾ ਭਾਵ ਜਿਹੜਾ ਥੋੜਾ ਬਹੁਤਾ ਰਹਿੰਦਾ ਉਹ ਦੋ ਚਾਰ ਦਿਨਾਂ 'ਚ ਬਣ ਜੂ, ਹੈ ਜੀ?
ਦੋ ਚਾਰ ਦਿਨਾਂ 'ਚ ਕੰਪਲੀਟ ਹੋ ਜੂਗੇ ਸਾਰੇ।
ਦੋ ਚਾਰ ਦਿਨਾਂ 'ਚ ਬਿੱਕਰ ਸਿੰਘ ਜੀ ਕਹਿੰਦੇ ਨੇ ਵੀ ਕੰਪਲੀਟ ਹੋ ਜੂ। ਦੇਖਣ ਨੂੰ ਲੱਗਦਾ ਵੀ ਵਾਕਈ ਕੰਪਲੀਟ ਹੋ ਜੂ ਰੋਡ ਤੇ। ਹੁਣ ਕਿਸੇ ਨੇ ਨਹੀਂ ਘਬਰਾਉਣਾ। ਕਈ ਮੇਰੇ ਮਿੱਤਰ ਪਿਆਰੇ ਲੰਘਦੇ ਨੇ, ਕੋਈ ਮਹਿਲਾ ਚੌਂਕ ਨੂੰ ਵਾਸਤੇ, ਕੋਈ ਘਰਾਟ ਵਿੱਚ ਦੀ ਜਾਂਦਾ, ਕੋਈ ਸੁਨਾਮ ਵਿੱਚ ਦੀ ਜਾਂਦਾ ਤੇ ਕੋਈ ਇੱਧਰ ਮਰਦ ਖੇੜੇ ਵਿਗੜਵਾਲ ਵਿੱਚ ਦੀ ਜਾਂਦਾ। ਹੁਣ ਕਿਸੇ ਨੂੰ ਜਾਣ ਦੀ ਲੋੜ ਨਹੀਂ, ਹੁਣ ਬਕਾਇਦਾ ਤੁਸੀਂ ਸਿੱਧੇ ਆਇਆ ਕਰੋ ਰੋਡ ਤੇ। ਸਿੱਧਾ ਰੋਡ ਹੈ ਜਿਹੜਾ ਇਹ ਬਿਲਕੁਲ ਚਾਲੂ ਹੋ ਗਿਆ। ਸੋ ਬਿੱਕਰ ਸਿੰਘ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਨੇ ਜਾਣਕਾਰੀ ਦਿੱਤੀ ਰੋਡ ਦੀ ਸਾਨੂੰ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆ ਰਹਿੰਦਾ ਆ, ਮੈਂ ਨਾਲ ਵੀਡੀਓ ਉਹਦੀ ਲਾਉਂਗਾ। ਤੇ ਇੱਕ ਕੁਛ ਏਰੀਆ ਹੀ ਹੈ।
ਲੈ ਵੀ ਦੋਸਤੋ, ਦੇਖੋ ਆ ਮਸ਼ੀਨ ਹੈ ਜਿਹੜੀ ਚਾਲੂ ਹੈ, ਪਾਉਣ ਲੱਗ ਰਹੇ ਨੇ, ਕੰਮ ਵਧੀਆ ਹੋ ਰਿਹਾ ਹੈਗਾ। ਵਧੀਆ ਜਿਹੜਾ ਰੋਡ ਦਾ, ਮੇਰਾ ਖਿਆਲ ਵੀ ਮੇਰਾ ਮਨ ਕਹਿੰਦਾ ਵੀ ਦੋ ਦਿਨਾਂ 'ਚ ਪੂਰਾ ਇਹ ਕੰਪਲੀਟ ਹੋ ਜਾਊਗਾ ਕੰਮ। ਜਿਹੜੀ ਲੁੱਕ ਬਜਰੀ ਉਹ ਪੈ ਰਹੀ ਹੈ ਦੋ।